ਬੀਤੇ ਦਿਨੀ ਪੰਜਾਬ ਸਰਕਾਰ ਵੱਲੋਂ ਸਰਕਾਰੀ ਐਲੀਮੈਂਟਰੀ ਸਕੂਲ ਰਵਿਦਾਸ ਨਗਰ ਚਾਚੋਕੀ ਵਿਖੇ ਸਿੱਖਿਆ ਕ੍ਰਾਂਤੀ ਦੇ ਤਹਿਤ ਸਕੂਲਾਂ ਵਿੱਚ ਕੀਤੇ ਗਏ ਵਿਕਾਸ ਕਾਰਜਾਂ ਦਾ ਲੋਕ ਸਭਾ ਹੁਸ਼ਿਆਰਪੁਰ ਤੋਂ ਮੈਂਬਰ ਡਾਕਟਰ ਰਾਜ ਕੁਮਾਰ ਚੱਬੇਵਾਲ ਵੱਲੋਂ ਕੀਤੇ ਗਏ ਉਦਘਾਟਨ ਤੋਂ ਬਾਅਦ ਫਗਵਾੜਾ ਤੋਂ ਕਾਂਗਰਸੀ ਵਿਧਾਇਕ ਬਲਵਿੰਦਰ ਸਿੰਘ ਧਾਰੀਵਾਲ ਨੇ ਪੰਜਾਬ ਸਰਕਾਰ ਤੇ ਚੁੱਕੇ ਸਵਾਲ। ਕਿਹਾ, ਸਿੱਖਿਆ ਕ੍ਰਾਂਤੀ ਦੇ ਤਹਿਤ ਸਕੂਲਾਂ ਵਿੱਚ ਕੀਤੇ ਗਏ ਵਿਕਾਸ ਕਾਰਜਾਂ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਭੋਲੇ ਭਾਲੇ ਲੋਕਾਂ ਨੂੰ ਕੀਤਾ ਜਾ ਰਿਹਾ ਹੈ ਗੁੰਮਰਾਹ। NDTV Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਚਾਚੋਕੀ ਪਿੰਡ ਵਿਖੇ ਰਵਿਦਾਸ ਨਗਰ ਮਹੱਲੇ ਵਿੱਚ ਜਿਹੜਾ ਸਕੂਲ ਦਾ ਉਦਘਾਟਨ ਦੀ ਗੱਲ ਹੋਈ ਸੀ, ਅਸੀਂ ਅਚਾਨਕ ਇੱਥੇ ਆਏ ਤਾਂ ਅਸੀਂ ਦੇਖਿਆ ਕਿ ਜਿਹੜਾ ਸਾਰੀ ਪੁਰਾਣੀ ਬਿਲਡਿੰਗ ਬਣੀ ਹੋਈ ਆ ਤਾਂ ਨੀਂਹ ਪੱਥਰ ਵਿੱਚ ਨਵਾਂ ਕਿਉਂ ਆ? ਅਸੀਂ ਤੁਰੰਤ ਐਮਐਲਏ ਸਾਹਿਬ ਨੂੰ ਸੂਚਿਤ ਕੀਤਾ ਕਿ ਸਾਰਾ ਕੰਮ ਤਾਂ ਤੁਸੀਂ ਕਰਾਇਆ ਸਰ, ਵੀ ਇਹ ਜਿਹੜਾ ਨੀਂਹ ਪੱਥਰ ਇੱਥੇ ਕਿੱਦਾਂ ਨਵਾਂ ਲੱਗ ਗਿਆ? ਜਦ ਅਸੀਂ ਦੇਖਿਆ ਤਾਂ ਉਹਦੇ ਤੇ ਲਿਖਿਆ ਸੀ ਵੀ ਅਸੀਂ ਆਪਣੀਆਂ ਕੰਧਾਂ ਦੇਖੀਆਂ ਜਿਹੜੀਆਂ ਪਹਿਲਾਂ ਸਾਡੇ ਐਨਆਰਆਈ ਵੀਰ ਬਾਹਰ ਆ ਵਿਦੇਸ਼ ਦੇ ਵਿੱਚ, ਉਹਨਾਂ ਨੇ ਕਰਾਈਆਂ ਸੀ ਐਮਐਲਏ ਸਾਹਿਬ ਦੇ ਥਰੂ। ਔਰ ਜਦ ਅਸੀਂ ਕੰਧਾਂ ਤੇ ਤਿੰਨ ਤਿੰਨ ਵਾਰ ਦੇਖੇ, ਈਵਨ 1000 ਇੱਟ ਲਾ ਕੇ ਤੇ ਇੱਕ ਤਾਈਵਾਨ ਤੋਂ ਕੱਚ ਲਿਆ ਕੇ ਖਰੇ ਇਹਨਾਂ ਨੇ ਤਾਈਵਾਨ ਦਾ ਕੋਈ ਕੰਟਰੈਕਟ ਕੀਤਾ ਤੇ ਕੱਚ ਦਾ ਮੁੱਲ ਅਸੀਂ ਇੱਥੇ ਲਾਉਣਾ। ਉੱਤੇ ਦੇਖੋ, ਦੇਖ ਸਕਦੇ ਵੀ ਕੰਧਾਂ ਦੇ ਉੱਤੇ ਕੱਚ ਲਾ ਕੇ ਇਹਨਾਂ ਨੇ ਉਦਘਾਟਨ ਕਰ ਦਿੱਤਾ। ਇਦੋਂ ਬੜੀ ਸ਼ਰਮ ਵਾਲੀ ਗੱਲ ਹੋਰ ਕੀ ਅਸੀਂ ਕਹੀਏ ਕਿ ਇੱਕ ਐਮਪੀ ਸਾਹਿਬ ਐਡੀ ਦੂਰੋਂ ਚੱਲ ਕੇ ਔਰ ਉਹ ਇੱਕ ਕੱਚ ਲਾ ਕੇ ਉਦਘਾਟਨ ਕਰਨ ਆਏ ਆ। ਬੜੀ ਹਾਸੇ ਵਾਲੀ ਗੱਲ ਆ। ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ ਸਾਹਿਬ, ਜੇ ਤੋਂ ਅਸੀਂ ਐਮਪੀ ਸਾਹਿਬ ਨੂੰ ਭੇਜਣਾ ਸੀ, ਕੋਈ 5-7 ਲੱਖ ਰੁਪਈਆ ਦੇ ਕੇ ਭੇਜਦੇ, ਅਸੀਂ ਵੀ ਨਾਲ ਆਉਂਦੇ। ਤੁਸੀਂ ਉਲਟਾ ਟੀਚਰਾਂ ਦੇ ਉੱਤੇ ਜ਼ੋਰ ਪਾ ਕੇ, ਤੁਸੀਂ ਪ੍ਰੈਸ਼ਰ ਪਾ ਕੇ ਤੁਸੀਂ ਉਹਨਾਂ ਨੂੰ ਮਜਬੂਰ ਕਰਦੇ ਆ ਵੀ ਆਇਆ ਦਾ ਸਵਾਗਤ ਕਰੋ। ਇੱਟਾਂ ਲਾ ਕੇ ਤੁਸੀਂ ਇਹ ਕਰੀ ਜਾਂਦੇ ਉਦਘਾਟਨ। ਇਹ ਉਦਘਾਟਨ ਨਹੀਂ ਆ, ਇਹ ਤੁਹਾਡੀ ਨਾਕਾਮੀ ਦਾ ਸਬੂਤ ਆ। ਤੁਸੀਂ ਜ਼ਬਰਦਸਤੀ ਕਰ ਰਹੇ ਆ, ਜਦ ਕਿ ਪੰਜਾਬ ਸਰਕਾਰ ਇਸ ਵੇਲੇ ਜਿਹੜੀ ਕੀ ਆ, ਡੁੱਬਦੀ ਨਈਆ ਆ ਇੱਕ, ਉਹ ਕਿਸੇ ਦਿਨ ਵੀ ਡੁੱਬੀ ਜਾਣੀ ਆ। ਇਹ ਤਾਂ ਜੱਗ ਜਾਣਦਾ ਜਾਂ ਰੱਬ ਜਾਣਦਾ ਕਿ ਤੁਸੀਂ ਉਦਘਾਟਨ ਸਹੀ ਕਰ ਰਹੇ ਆ ਕਿ ਗਲਤ ਕਰ ਰਹੇ ਆ। ਆਪਣੇ ਜ਼ਮੀਰ ਨਾਲ ਕੁਝ ਸੋਚਿਓ ਕਿ ਐਮਪੀ ਸਾਹਿਬ, ਓਨਾ ਤੁਹਾਡਾ ਆਉਣ ਤੇ ਖਰਚਾ ਆ ਗਿਆ ਹੋਣਾ ਵਿਦ ਸਾਰੇ ਵਿਦ ਸਿਕਿਉਰਿਟੀ, ਜਿੰਨਾ ਤੁਸੀਂ ਲਾ ਕੇ ਆਏ ਆ। ਓਨਾ ਟੀਚਰ ਨੇ ਲਾਤਾ ਤਾਂ ਓਨੇ ਦੀਆਂ ਤੁਸੀਂ ਇੱਟਾਂ ਤਿੰਨ ਬਾਰ ਲਾਏ ਆ ਜੀ ਤੇ ਕੱਚ ਦੇ ਦੋ ਟੋਕਰੇ ਲਾਏ ਆ। ਕੱਚ ਇਹਨਾਂ ਦਾ ਇੰਪੋਰਟਡ ਆ, ਸ਼ਾਇਦ ਬਿੱਲ ਵੱਧ ਬਣਾਇਆ ਹੋਵੇ। ਧੰਨਵਾਦ।
ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਸਰਕਾਰ ਜਿਹੜੀ ਕਿ ਆਪ ਪਾਰਟੀ ਦੀ ਬਣੀ ਹੋਈ ਹੈ, ਉਹਦੇ ਵੱਲੋਂ ਜਦੋਂ ਤੋਂ ਇਹਨਾਂ ਦੀ ਸਰਕਾਰ ਬਣੀ ਹੈ, ਪੰਜਾਬ ਨੂੰ ਇਹਨਾਂ ਨੇ ਰੋਲ ਕੇ ਰੱਖ ਦਿੱਤਾ ਹੈ। ਔਰ ਅੱਜ ਦੇਖੀਏ ਤਾਂ ਹਰ ਵਰਗ ਜਿਹੜਾ ਹੈਗਾ ਆਪ ਸਰਕਾਰ ਤੋਂ ਦੁਖੀ ਹੈ। ਬੇਸ਼ੱਕ ਦੀ ਉਹ ਮੁਲਾਜ਼ਮ ਹੈਗਾ, ਬੇਸ਼ੱਕ ਦੀ ਉਹ ਵਪਾਰੀ ਵਰਗ ਹੈਗਾ, ਬੇਸ਼ੱਕ ਦੀ ਆਮ ਪੇਂਡੂ ਹੈ, ਬੇਸ਼ੱਕ ਦੀ ਉਹ ਸ਼ਹਿਰੀ ਵਾਸੀ ਹੈ, ਤਾਂ ਸਾਰੇ ਹੀ ਜਿਹੜਾ ਬੇਸ਼ੱਕ ਦੀ ਮੁਲਾਜ਼ਮ ਹੈਗਾ, ਸਾਰੇ ਹੀ ਇਹਨਾਂ ਤੋਂ ਨਾਖੁਸ਼ ਹੈਗੇ ਨੇ। ਔਰ ਹੁਣ ਦਿਨ ਗਿਣ ਰਹੇ ਕਿ ਜਲਦੀ ਤੋਂ ਜਲਦੀ ਕਦੋਂ ਇਸ ਸਰਕਾਰ ਦਾ ਭੁੱਖ ਹੋਵੇ। ਆਪਾਂ ਜਾਣਦੇ ਕਿ ਕੁਝ ਦਿਨ ਇਸ ਮਹੀਨੇ ਦੇ ਵਿੱਚ ਆਪ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਧੜਾ ਧੜ ਜਿਹੜਾ ਹੈਗਾ ਪਿੰਡਾਂ ਵਿੱਚ ਜਿਹੜੇ ਹੈਗੇ ਆ ਉਹ ਨੀਂਹ ਪੱਥਰ ਰੱਖੇ ਜਾ ਰਹੇ ਨੇ। ਹਾਲਾਂਕਿ ਕੰਮ ਕੋਈ ਨਹੀਂ ਕੀਤਾ।
ਮੇਰਾ ਨਹੀਂ ਖਿਆਲ ਨਾਲ ਕੋਈ ਪੰਜਾਬ ਦੇ ਵਿੱਚ ਇਹੋ ਜਿਹਾ ਸਕੂਲ ਹੋਊ ਜਿੱਥੇ ਇਹਨਾਂ ਨੇ ਕਿਤੇ 10-20 ਲੱਖ ਰੁਪਇਆ ਲਾਇਆ ਹੋਵੇ। ਉਸੇ ਕੜੀ ਵਿੱਚ ਫਗਵਾੜੇ ਵਿੱਚ ਵੀ ਆਪਾਂ ਦੇਖੀਏ ਤਾਂ ਪਿਛਲੇ ਕਈ ਦਿਨਾਂ ਤੋਂ ਸਾਡੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਜੀ, ਇੱਥੇ ਦੇ ਹਲਕਾ ਇੰਚਾਰਜ ਜਿਹੜੇ ਹੈਗੇ ਨੇ ਜੋਗਿੰਦਰ ਸਿੰਘ ਮਾਨ ਜੀ, ਇਹ ਅਤੇ ਹੋਰ ਉਹਨੇ ਜਿਹੜੇ ਟੀਮ ਹੈਗੀ ਆ, ਇਹ ਲੈ ਕੇ ਬੜੇ ਹੁੰਮ ਹੁਮਾ ਕੇ ਜਿਹੜੇ ਪਿੰਡਾਂ ਵਿੱਚ ਇਸ ਕ੍ਰਾਂਤੀ ਦੇ ਅਧੀਨ ਜਿਹੜੇ ਹੈਗੇ ਨੀਂਹ ਪੱਥਰ ਰੱਖ ਰਹੇ ਨੇ। ਇਸੇ ਤਰ੍ਹਾਂ ਅੱਜ ਇਸੇ ਕੜੀ ਵਿੱਚ ਇਹਨਾਂ ਦੀ ਜਿਹੜੀ ਹੈਗੀ ਪੋਲ ਖੋਲ੍ਹਣ ਦੇ ਵਾਸਤੇ ਅੱਜ ਅਸੀਂ ਸਾਰਿਆਂ ਨੇ ਮਿਲ ਕੇ ਇੱਥੇ ਜਿਹੜਾ ਹੈਗਾ ਆਪਣੇ ਐਲੀਮੈਂਟਰੀ ਸਕੂਲ, ਜਿਹੜਾ ਸਰਕਾਰੀ ਐਲੀਮੈਂਟਰੀ ਸਕੂਲ ਗੁਰੂ ਰਵਿਦਾਸ ਨਗਰ ਵਿਖੇ ਜਿਹੜਾ ਹੈਗਾ, ਇਹਦਾ 21 ਤਰੀਕ ਨੂੰ ਜਿਹੜਾ ਹੈਗਾ ਨੀਂਹ ਪੱਥਰ ਰੱਖਿਆ, ਨੀਂਹ ਪੱਥਰ ਨਹੀਂ ਰੱਖੇ ਵੀ ਉਦਘਾਟਨ ਰੱਖੇ ਗਏ ਨੇ, ਹਾਲਾਂਕਿ ਕੰਮ ਕੋਈ ਨਹੀਂ ਕੀਤਾ ਹੈਗਾ। ਮੈਨੂੰ ਪਤਾ ਹੈ ਕਿ ਜਦੋਂ ਸਾਡੀ ਗੌਰਮੈਂਟ ਸੀਗੀ, ਅਸੀਂ ਇੱਥੇ ਆਏ ਸੀ, ਉਦੋਂ NRI ਸਾਹਿਬ ਵੱਲੋਂ ਅਤੇ ਪੰਜਾਬ ਸਰਕਾਰ ਵੱਲੋਂ ਉਦੋਂ ਜਿਹੜਾ ਇੱਥੇ ਲਗਭਗ 12-14 ਲੱਖ, ਲਗਭਗ 12 ਲੱਖ ਰੁਪਏ ਦੇ ਲਗਭਗ ਜਿਹੜਾ ਖਰਚਾ ਕੀਤਾ ਗਿਆ ਸੀ। ਇੱਥੇ ਇਸ ਸਕੂਲ ਦੇ ਜਿਹੜਾ ਬਿਲਡਿੰਗ ਹੈ ਉਹ ਬਹੁਤ ਨੀਵੀਂ ਸੀਗੀ। ਜਦੋਂ ਬਾਰਿਸ਼ ਹੋ ਜਾਂਦੀ ਸੀ ਤਾਂ ਗੋਡੇ ਗੋਡੇ ਪਾਣੀ ਵਿੱਚ ਬੱਚਿਆਂ ਨੂੰ ਕ੍ਰੋਸ ਕਰਨਾ ਪੈਂਦਾ ਸੀ। ਫਿਰ ਪੱਤੀ ਪਾਉਣ ਤੋਂ ਬਾਅਦ ਜਿੱਥੇ ਇੰਟਰਲੋਕ ਟਾਈਲ ਲਾਈ ਹੈਗੀ ਆ, ਉਸ ਦੇ ਨਾਲ ਹੀ ਜਿਹੜਾ ਹੈਗਾ ਦੋ ਕਮਰੇ ਵੀ ਜਿਹੜੇ ਬਣਾਏ ਗਏ ਨੇ ਐਡੀਸ਼ਨ। ਤੇ ਇਹਦਾ ਜਿਹੜਾ ਵਿਧੀਵਤ ਉਦਘਾਟਨ ਹੈਗਾ, ਇਹਦਾ ਜਿਹੜਾ ਹੈਗਾ ਅਸੀਂ ਸਾਰਿਆਂ ਨੇ, ਕਾਂਗਰਸ ਦੇ ਵਰਕਰਸ ਨੇ ਅਤੇ ਮੇਰੇ ਵੱਲੋਂ ਅਸੀਂ ਇੱਥੇ ਆ ਕੇ ਗਏ ਸੀਗੇ ਉਦਘਾਟਨ ਦਾ। ਪੱਥਰ ਨਹੀਂ ਰੱਖਿਆ, ਪੱਥਰ ਲਾਇਆ ਵੀ ਨਹੀਂਗਾ, ਕਿਉਂਕਿ ਸਾਰੇ ਜਾਣਦੇ ਹੈਗੇ ਕਿ ਫਗਵਾੜੇ ਵਿੱਚ ਪਿਛਲੇ 3 ਸਾਲ ਦੇ ਵਿੱਚ ਜਦੋਂ ਸਾਡੀ ਗੌਰਮੈਂਟ ਸੀ, ਆਪਦੇ ਦਾਸ ਵੱਲੋਂ ਕਦੇ ਵੀ ਕਿਸੇ ਵੀ ਸ਼ਹਿਰ ਵਿੱਚ, ਕਿਸੇ ਵੀ ਪਿੰਡ ਵਿੱਚ ਜਿਹੜਾ ਹੈਗਾ ਕਦੇ ਵੀ ਕੋਈ ਨੀਂਹ ਪੱਥਰ ਜਿਹੜਾ ਰੱਖਿਆ ਨਹੀਂ ਗਿਆ ਹੈਗਾ, ਕਿਉਂਕਿ ਲੋਕਾਂ ਦੇ ਦਿਲਾਂ ਵਿੱਚ ਜਿਹੜਾ ਕੰਮ ਕਰਨਾ ਚਾਹੀਦਾ। ਔਰ ਆਪ ਸਰਕਾਰ ਜਿਹੜੀ ਹੈਗੀ, ਆਪਾਂ ਜਾਣਦੇ ਹੈਗੇ ਕਿ ਇੱਥੇ ਜੋਗਿੰਦਰ ਸਿੰਘ ਮਾਨ ਅਤੇ ਇਹਨਾਂ ਦੀ ਪਾਰਟੀ, ਜਿੰਨੇ ਵੀ ਜਿਹੜੇ ਇਹਨਾਂ ਦੇ ਗਰੁੱਪ ਹੈਗੇ ਨੇ, ਉਹ ਲੋਕਾਂ ਦਾ ਦੁੱਖ ਤਕਲੀਫ ਤਾਂ ਦੂਰ ਕਰਦੇ ਨਹੀਂ ਹੈਗੇ। ਤਾਂ ਉਹਨਾਂ ਵੱਲੋਂ ਦੱਸਦੇ, ਕਹਿੰਦੇ ਜਦੋਂ ਪਤਾ ਲੱਗਿਆ ਕਿ ਇੱਥੇ ਕੀਤਾ ਗਿਆ ਤੇ ਇਹਨਾਂ ਵੱਲੋਂ ਦੋ ਜਾਂ ਤਿੰਨ ਗਧੇ ਲਗਾ ਕੇ ਜਿਹੜਾ ਹੈਗਾ ਨੀਂਹ ਪੱਥਰ ਰੱਖਿਆ ਗਿਆ ਹੈ। ਔਰ ਵੱਡੀ ਹੈਰਾਨੀ ਵਾਲੀ ਗੱਲ ਹੈ ਕਿ ਜਾਂ ਤਾਂ ਸਰਕਾਰ ਕੁਝ ਕਰੇ ਵੀ, ਔਰ ਜਿੱਥੇ ਵੀ ਸਕੂਲ ਦੇ ਵਿੱਚ ਸਾਰੇ ਪੰਜਾਬ ਵਿੱਚ, ਕੱਲ੍ਹ ਵੀ ਸਾਰੇ ਪੰਜਾਬ ਦੇ ਉੱਥੇ ਸਾਰੇ ਕਾਂਗਰਸੀ ਐਮਐਲਏ ਸਾਹਿਬਾਨ ਰੌਲਾ ਪਾ ਰਹੇ ਸੀਗੇ ਕਿ ਜਿਹੜੇ ਵੀ ਸਕੂਲ ਵਿੱਚ ਜਾਂਦੇ, ਉਹ 'ਚ 15-15, 20-20 ਹਜ਼ਾਰ ਰੁਪਇਆ ਜਿਹੜਾ ਸਕੂਲ ਨੂੰ ਖਰਚਾ ਕਰਨਾ ਪੈਂਦਾ, ਸ਼ਾਮਿਆਨੇ ਦਾ ਅਰੇਂਜਮੈਂਟ ਕਰਨਾ ਪੈਂਦਾ, ਚਾਹ ਪਾਣੀ ਦਾ ਕਰਨਾ ਪੈਂਦਾ ਹੈਗਾ, ਕੁਰਸੀਆਂ ਦੇ ਇੰਤਜ਼ਾਮ ਕਰਨਾ ਪੈਂਦਾ। ਤੇ ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਘੱਟੋ ਘੱਟ ਜੇ ਕੰਮ ਕਰਨੇ ਤਾਂ ਆਹ ਤਾਂ ਨਾ ਟੀਚਰਾਂ ਤੇ ਬੋਝ ਪਾਵੇ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਅੱਜ ਦੇ ਮਹਿੰਗਾਈ ਦੇ ਸਮੇਂ ਕਿ ਟੀਚਰ ਕਿੰਨੇ, ਜਦੋਂ ਇੱਕ ਕਈ ਸਕੂਲਾਂ ਦੇ ਵਿੱਚ ਤਾਂ ਇੱਕ ਇੱਕ ਟੀਚਰ ਹੈਗਾ ਜਾਂ ਦੋ ਦੋ ਟੀਚਰ ਹੈ, ਤਾਂ ਉਹਨਾਂ ਤੇ ਸਾਰਾ ਸਰਕਾਰ ਖਰਚਾ ਪਾਉਂਦੇ 15-15, 20-20 ਹਜ਼ਾਰ ਰੁਪਏ, ਜੋ ਕਿ ਬਹੁਤ ਮੁਸ਼ਕਲ ਹੈਗੀ। ਤੇ ਇਸ ਕਰਕੇ ਚਾਹੀਦਾ ਤਾਂ ਇਹ ਸੀਗਾ, ਸਾਡੇ ਇੱਥੇ ਮਾਨਯੋਗ ਜਿਹੜੇ ਐਮਪੀ ਸਾਹਿਬ ਨੇ, ਉਹ ਬੜੇ ਮੇਰਾ ਖਿਆਲ ਪਿਛਲੇ 4 ਮਹੀਨਿਆਂ ਤੋਂ ਮੈਂ ਕਿਹਾ ਹੁੰਮ ਹੁਮਾ ਕੇ ਫਗਵਾੜੇ ਵਿੱਚ ਤੁਰੇ ਫਿਰਦੇ ਨੇ, ਠੀਕ ਹੈ ਨਾ। ਪਰ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਤੁਹਾਨੂੰ 5 ਕਰੋੜ ਦੀ ਜਿਹੜੀ ਹੈਗੀ ਆ ਗ੍ਰਾਂਟ ਹੁੰਦੀ ਹੈਗੀ ਆ, ਤਾਂ ਤੁਸੀਂ ਸਾਰੇ ਸਕੂਲਾਂ ਜਾਂਦੇ ਜਿੱਥੇ ਲੱਖ ਲੱਖ, 2-2 ਲੱਖ ਰੁਪਇਆ ਦੇ ਦਿਓ, ਕੀ ਫਰਕ ਪੈਂਦਾ ਹੈਗਾ, ਠੀਕ ਹੈ, ਪਤਾ ਵੀ ਲੱਗੇ ਔਰ ਪਿੰਡ ਵਾਲਿਆਂ ਨੂੰ ਵੀ ਤੇ ਸਕੂਲ ਵਾਲਿਆਂ ਨੂੰ ਵੀ ਬੜਾ, ਟੀਚਰ ਸਾਹਿਬਾਨ ਨੂੰ ਵੀ, ਬੱਚਿਆਂ ਨੂੰ ਬੜੀ ਖੁਸ਼ੀ ਹੋਵੇਗੀ ਕਿ ਤੁਸੀਂ ਕੁਝ ਦੇ ਕੇ ਗਏ ਨੇ। ਪੱਲੇ ਕੁਝ ਨਹੀਂ, ਧੇਲਾ ਕੋਈ ਦੇਣਾ ਨਹੀਂ ਹੈਗਾ ਤੇ ਬੱਲੇ ਬੱਲੇ ਐਵੇਂ ਕਰਦੇ ਫਿਰਦੇ। ਤੇ ਇਸ ਕਰਕੇ ਇਹ ਜਿਹੜੀ ਸਿੱਖਿਆ ਕ੍ਰਾਂਤੀ ਦਾ ਕਹਿੰਦੇ ਨੇ, ਇਹਦੀ ਸਾਰੇ ਪੰਜਾਬ ਵਿੱਚ ਹਵਾ ਨਿਕਲ ਗਈ ਹੈ। ਲੋਕੀ ਜਾਣਦੇ ਹੈਗੇ ਕਿ ਕੀਤਾ ਕਰਾਇਆ ਕੁਛ ਨਹੀਂ ਇਹਨਾਂ ਨੇ, ਤੇ ਹੁਣ ਇਹ ਨੀਂਹ ਪੱਥਰ ਰੱਖਦੇ ਫਿਰਦੇ ਹੈਗੇ ਨੇ। ਤੇ ਇਸ ਕਰਕੇ ਅੱਜ ਲੋਕਾਂ ਨੂੰ ਦੇਖਣਾ ਚਾਹੀਦਾ ਕਿ ਇਹ ਜਿਹੜਾ ਹੈਗਾ ਫੋਕੀ ਜਿਹੜੀ ਸ਼ੋਹਰਤ ਦੀ ਖਾਤਰ ਜਿਹੜੇ ਹੈਗੇ ਨੇ ਐਵੇਂ ਭੱਜੇ ਫਿਰਦੇ ਨੇ। ਤੇ ਇਸ ਕਰਕੇ ਇਹ ਆਉਣ ਵਾਲੇ ਸਮੇਂ ਵਿੱਚ ਜਦੋਂ ਵੋਟਾਂ ਆਉਣੀਆਂ ਹੈਗੀਆਂ ਤਾਂ ਲੋਕਾਂ ਨੇ ਇਹਨਾਂ ਨੂੰ ਜਵਾਬ ਦੇਣਾ। ਅੱਜ ਦੇਖੀਏ ਤਾਂ ਮਾਲਵੇ ਦੇ ਵਿੱਚ ਜਦੋਂ ਵੀ ਕੋਈ ਜਿਹੜਾ ਹੈਗਾ ਇਹਨਾਂ ਦਾ ਕਾਰਕੁਨ ਜਾਂ ਕੋਈ ਲੀਡਰ ਜਾਂਦਾ ਹੈ ਤਾਂ ਪਿੰਡਾਂ ਦੇ ਵਿੱਚ ਇਹਨਾਂ ਨੂੰ ਐਂਟਰ ਨਹੀਂ ਕੀਤਾ ਜਾਂਦਾ। ਔਰ ਆਉਣ ਵਾਲੇ ਸਮੇਂ ਵਿੱਚ ਇਹ ਵੀ ਹੋਊਗਾ ਕਿ ਇਹ ਸਾਡੇ ਦੁਆਬੇ ਦੇ ਵਿੱਚ ਵੀ ਜਿਹੜਾ ਹੈਗਾ ਲੋਕਾਂ ਨੇ ਜਿਸ ਤਰ੍ਹਾਂ ਦੀ ਇਹਨਾਂ ਦੀ ਕਾਰਗੁਜ਼ਾਰੀ ਹੈਗਾ, ਇਹਨਾਂ ਨੂੰ ਪਿੰਡਾਂ ਵਿੱਚ ਤੇ ਸ਼ਹਿਰ ਵਿੱਚ ਇਹਨਾਂ ਨੂੰ ਵੜਨ ਨਹੀਂ ਦੇਣਾ ਹੈਗਾ। ਕਿਉਂਕਿ ਆਪਾਂ ਦੇਖੀਏ ਤਾਂ ਅੱਜ ਦਫ਼ਤਰਾਂ ਦੇ ਵਿੱਚ ਦੇਖੀਏ ਤਾਂ ਕਰਪਸ਼ਨ, ਜਿਹੜੀ ਕਰਪਸ਼ਨ ਹੈਗੀ ਆ ਉਹ ਹੱਦੋਂ ਵੱਧ ਗਈ। ਔਰ ਬਾਕੀ ਤਾਂ ਚਲੋ ਅੱਗੇ ਤਾਂ ਹੁੰਦਾ ਸੀ ਮਾੜੇ ਮੋਟੇ ਹੇਠਾਂ ਵਰਕਰਸ ਲੈਂਦੇ ਸੀਗੇ, ਅੱਜ ਤਾਂ ਇਹਨਾਂ ਦੇ ਲੀਡਰ ਸਾਹਿਬਾਨ ਜਿਹੜੇ ਹੈਗੇ ਉਹ ਹੁੰਮ ਹੁਮਾ ਕੇ ਲੈਂਦੇ ਨੇ ਔਰ ਠਾਠ ਨਾਲ ਪੈਸੇ ਮੰਗਦੇ ਹੈਗੇ ਨੇ। ਤੇ ਇਸ ਕਰਕੇ ਅੱਜ ਬੇਸ਼ੱਕ ਦੀ ਕਾਰਪੋਰੇਸ਼ਨ ਹੈਗੀ, ਬੇਸ਼ੱਕ ਦੀ ਤਹਿਸੀਲ ਦਫ਼ਤਰ ਹੈਗੇ ਨੇ, ਬੇਸ਼ੱਕ ਦੀ ਕੋਈ ਵੀ ਦਫ਼ਤਰ ਹੈਗੇ, ਕਰਪਸ਼ਨ ਜਿਹੜੀ ਹੈਗੀ ਆ ਉਹ ਅੱਗੇ ਵੱਧ ਚੁੱਕੀ ਹੈਗੀ। ਤੇ ਇਸ ਕਰਕੇ ਅੱਜ ਸਾਰੇ ਲੋਕਾਂ ਫਗਵਾੜੇ ਦੇ ਵਾਸੀਆਂ ਦੇ ਧਿਆਨ ਵਿੱਚ ਲਿਆਇਆ ਜਾਂਦਾ ਕਿ ਇਹਨਾਂ ਦੀ ਜਿਹੜੀ ਇਹ ਫੋਕੀ ਜਿਹੜੀ ਸ਼ੋਹਰਤ ਵਾਸਤੇ ਇਹ ਭੱਜੇ ਫਿਰਦੇ ਹੈਗੇ ਨੇ। ਤੇ ਇਸ ਕਰਕੇ ਇਹਦਾ ਜਵਾਬ ਜਿਹੜਾ ਹੈਗਾ ਆਉਣ ਵਾਲੇ ਸਮੇਂ ਵਿੱਚ ਜਿਹੜਾ ਫਗਵਾੜਾ ਵਾਸੀਆਂ ਵੱਲੋਂ ਦਿੱਤਾ ਜਾਵੇਗਾ। ਪੰਜਾਬ ਵਾਸੀ ਜਾਣਦੇ ਹੈਗੇ ਕਿ ਆਪ ਸਰਕਾਰ ਵੱਲੋਂ ਸਾਰੇ ਹੀ ਪੰਜਾਬ ਦੇ ਹਲਕਿਆਂ ਵਿੱਚ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਫਰਾਡ ਕੀਤਾ ਜਾ ਰਿਹਾ। ਆਪਾਂ ਸਾਰੇ ਜਾਣਦੇ ਹੈਗੇ ਕਿ ਪਿਛਲੇ ਲਗਭਗ 3, 3.25 ਸਾਲ ਦੇ ਰਾਜ ਵਿੱਚ ਇਹਨਾਂ ਵੱਲੋਂ ਸਾਰੇ ਹੀ ਪੰਜਾਬ ਦੀ ਜਿਹੜੀ ਦੁਰਦਸ਼ਾ ਕਰ ਦਿੱਤੀ ਗਈ, ਨਾ ਪਿੰਡਾਂ ਵਿੱਚ, ਨਾ ਸ਼ਹਿਰਾਂ ਵਿੱਚ, ਨਾ ਸੜਕਾਂ, ਨਾ ਕੋਈ ਹੋਰ ਕੋਈ ਕੰਮ ਜਿਹੜੇ ਹੈਗਾ ਵਿਕਾਸ ਦੇ ਕੰਮ ਕੀਤੇ ਗਏ। ਇਸ ਕਰਕੇ ਇਹਨਾਂ ਵੱਲੋਂ ਫੋਕੀ ਸ਼ੋਹਰਤ ਹਾਸਲ ਕਰਨ ਵਾਸਤੇ ਸਾਰੇ ਹੀ ਹਲਕਿਆਂ ਵਿੱਚ ਜਿਹੜਾ ਹੈਗਾ ਧੜਾਧੜ ਜਿਹੜਾ ਨੀਂਹ ਪੱਥਰ ਰੱਖੇ ਜਾਂਦੇ ਹੈਗੇ। ਬੇਸ਼ੱਕ ਦੀ ਕਦੇ ਵਾਸ਼ਰੂਮ ਬਣਿਆ ਹੈਗਾ, ਬੇਸ਼ੱਕ ਦੀ ਕਦੇ ਟਾਇਲਟ ਬਣਿਆ ਹੈਗਾ, ਬੇਸ਼ੱਕ ਦੀ ਕੋਈ ਚਾਰ ਇੱਟਾਂ ਲਾਈਆਂ ਹੈਗੀਆਂ। ਇਸ ਕਰਕੇ ਇਸੀ ਕੜੀ ਵਿੱਚ ਜਿੱਥੇ ਸਾਡੇ ਵੱਲੋਂ ਪਹਿਲਾਂ ਸਰਕਾਰੀ ਐਲੀਮੈਂਟਰੀ ਸਕੂਲ, ਸਮਾਰਟ ਸਕੂਲ ਜਿਹੜਾ ਹੈਗਾ ਗੁਰੂ ਰਵਿਦਾਸ ਨਗਰ ਵਿਖੇ ਹੈਗਾ, ਉਹਦਾ ਪਰਦਾਫਾਸ਼ ਕੀਤਾ ਗਿਆ ਸੀ। ਉਸੇ ਹੀ ਕੜੀ ਵਿੱਚ ਜਿਹੜਾ ਹੈਗਾ ਅੱਜ ਫੇਰ ਜਿਹੜਾ ਹੈਗਾ ਸਰਕਾਰੀ ਐਲੀਮੈਂਟਰੀ ਸਕੂਲ ਚਾਚੋਕੀ ਵਿਖੇ ਵੀ ਜਿਹੜਾ ਹੈਗਾ ਇਸੇ ਤਰ੍ਹਾਂ ਦਾ ਢੋਂਗ ਇਹਨਾਂ ਵੱਲੋਂ ਕੀਤਾ ਗਿਆ, ਔਰ ਜਿਸ ਵਿੱਚ ਸਾਡੇ ਬਹੁਤ ਹੀ ਯਾਨੀ ਕਿ ਫਗਵਾੜੇ ਵਿੱਚ ਕੀਰਤੀ ਹਾਸਲ ਕਰ ਰਹੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਟਿੱਬੇਵਾਲ ਜੀ, ਇਸੇ ਤਰ੍ਹਾਂ ਇੱਥੇ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਅਤੇ ਇਹਨਾਂ ਦੀ ਸਾਰੀ ਟੀਮ ਹੈਗੀ ਹੈ, ਜਿਹੜੇ ਪੰਜ ਸੱਤ ਬੰਦੇ ਹੈਗੇ ਨੇ, ਇਹ ਹੁੰਮ ਹੁਮਾ ਕੇ ਜਿਹੜੇ ਪਿੰਡਾਂ ਵਿੱਚ ਜਾ ਕੇ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਇਹ ਨੀਂਹ ਪੱਥਰ ਰੱਖ ਰਹੇ ਨੇ, ਕਿਤੇ ਉਦਘਾਟਨ ਕਰ ਰਹੇ ਹੈਗੇ ਨੇ। ਇਸੇ ਕੜੀ ਵਿੱਚ ਇਸ ਸਕੂਲ ਵਿੱਚ ਵੀ, ਜੋ ਕਿ ਇੱਥੇ ਪਹਿਲਾਂ ਹੀ ਐਨਆਰਆਈ ਭਰਾਵਾਂ ਵੱਲੋਂ, ਸਰਕਾਰ ਵੱਲੋਂ ਬਣਾਇਆ ਜਾ ਚੁੱਕਾ ਹੈਗਾ, ਔਰ ਇਹਨਾਂ ਵੱਲੋਂ ਬੜੀ ਹਾਸੋਹੀਣ ਵਾਲੀ ਗੱਲ ਹੈਗੀ ਆ ਕਿ ਇੱਕ ਵਾਸ਼ਰੂਮ ਦੀ ਜਿਹੜੀ ਯੂਰੀਨਲ ਹੈਗਾ ਜਿਹੜਾ ਹੈਗਾ, ਉਹਦੀ ਮੁਰੰਮਤ ਦਾ ਜਿਹੜਾ ਹੈਗਾ ਇਹਨਾਂ ਨੇ ਨੀਂਹ ਪੱਥਰ ਰੱਖਿਆ ਹੈਗਾ। ਔਰ ਮੈਂ ਲਗਭਗ ਜਿਹੜਾ 30 ਸਾਲ ਦੀ ਸਰਵਿਸ ਕਿਤੇ ਕੀਤੀ ਹੈ, ਪੰਜਾਬ ਦੇ ਵਿੱਚ ਕੀਤੀ, ਪੰਜਾਬ ਸਰਕਾਰ ਵਿੱਚ, ਮੈਂ ਇਹੋ ਜਿਹੀ ਯਾਨੀ ਕਿ ਹਾਸੋਹੀਣੀ ਸਥਿਤੀ ਕਦੇ ਨਹੀਂ ਦੇਖੀ ਕਿ ਮੁਰੰਮਤ ਵਾਲਾ ਜਿਹੜਾ ਹੈਗਾ ਉਹਦੇ ਨੀਂਹ ਪੱਥਰ ਰੱਖਦੇ। ਇਸ ਕਰਕੇ ਇਹ ਸਕੂਲ ਸਾਰੇ ਆਪਾਂ ਜਾਣਦੇ ਹੈਗੇ ਕਿ ਇਹ ਐਨਆਰਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਬਣਾਇਆ ਜਾਂਦਾ ਹੈਗਾ। ਔਰ ਇੱਥੇ ਦੇ ਕਮੇਟੀ ਦੇ, ਸਕੂਲ ਕਮੇਟੀ ਦੇ ਜਿਹੜੇ ਚੇਅਰਮੈਨ ਸਰਦਾਰ ਸਰੂਪ ਸਿੰਘ ਜੀ ਹੈਗੇ ਨੇ, ਉਹਨਾਂ ਦੇ ਯਤਨਾਂ ਸਦਕਾ ਹੈਗਾ, ਐਨਆਰਆਈ ਭਰਾਵਾਂ ਦੇ ਸਹਿਯੋਗ ਦੇ ਸਦਕਾ ਜਿਹੜਾ ਹੈਗਾ ਇੱਥੇ ਪਹਿਲਾਂ ਹੀ ਜਿਹੜੇ ਹੈਗੇ ਇੰਟਰਲੋਕਿੰਗ ਟਾਈਲਸ ਵਗੈਰਾ ਜਾਂ ਰੂਮਸ ਵਗੈਰਾ ਜਿਹੜੇ ਬਣਾਏ ਗਏ ਹੈਗੇ ਨੇ, ਸਮਰਸੀਬਲ ਜਿਹੜਾ ਬੋਰ ਕਰਵਾਇਆ ਗਿਆ। ਇਸ ਕਰਕੇ ਬੱਚਿਆਂ ਨੂੰ ਜਿਹੜਾ ਉਹ ਦੇਖਣ ਨੂੰ ਲੱਗਦਾ ਕਿ ਵਾਕਈ ਸਮਾਰਟ ਸਕੂਲ ਹੈਗਾ, ਉਹ ਦੇਖਣ ਨੂੰ, ਕਿਉਂਕਿ ਸਾਰਾ ਹੀ ਲੋਕਾਂ ਨੇ ਆਪਣੇ ਸਹਿਯੋਗ ਨਾਲ ਕੀਤਾ ਹੈਗਾ। ਇਸ ਕਰਕੇ ਕੀ ਜਿਹੜੇ ਇੱਥੇ ਉਦਘਾਟਨ ਕਰਕੇ ਉਹ ਦੱਸ ਸਕਦੇ ਕਿ ਇਹਨਾਂ ਨੇ ਇਹਦੇ ਕੀਤਾ ਕੀ ਹੈਗਾ, ਸਾਨੂੰ ਦੱਸ ਤਾਂ ਦੇਣ। ਇਸ ਕਰਕੇ ਸਾਰੇ ਹੀ ਫਰਾਡ ਜਿਹੜੇ ਹੈਗੇ ਕਰ ਰਹੇ ਨੇ। ਇਸ ਕਰਕੇ ਅੱਜ ਜਿਹੜੇ ਪੰਜਾਬ ਦੇ ਵਾਸੀ ਹੈਗੇ, ਉਹ ਸਾਰੇ ਜਾਣਦੇ ਹੈਗੇ ਕਿ ਇਹ ਸਾਰੇ ਇਹਨਾਂ ਦੇ ਪੱਲੇ ਕੁਝ ਵੀ ਹੈ ਨਹੀਂ। ਔਰ ਆਉਣ ਵਾਲੇ ਸਮੇਂ ਵਿੱਚ ਆਪਾਂ ਦੇਖਦੇ ਹਾਂ ਕਿ ਬੇਸ਼ੱਕ ਦੀ ਇਹ ਕਿਤੇ ਵੀ ਜਾਂਦੇ ਹੈਗੇ ਨੇ, ਬੇਸ਼ੱਕ ਦੀ ਮਾਲਵੇ ਵਿੱਚ ਜਾਂਦੇ, ਪਰ ਲੋਕ ਇਹਨਾਂ ਝੂਠੇ ਬੰਦਿਆਂ ਨੂੰ ਇਹਨਾਂ ਝੂਠੇ ਲਾਰੇ ਲਾ ਲਾ ਕੇ ਜਿਹੜਾ ਹੈਗਾ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਹੈਗਾ। ਇਸ ਕਰਕੇ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ ਔਰ ਇਹੀ ਜਿਹੜੀ ਹਵਾ ਹੈਗੀ ਆ, ਹੌਲੀ ਹੌਲੀ ਦੁਆਬੇ ਵਿੱਚ ਵੀ ਆਵੇਗੀ ਔਰ ਇਹਨਾਂ ਦਾ ਪਿੰਡਾਂ ਵਿੱਚ ਜਿਹੜਾ ਹੈਗਾ ਵੜਨਾ ਮੁਸ਼ਕਲ ਹੋ ਜਾਏਗਾ। ਇਸ ਕਰਕੇ ਮੈਂ ਇੱਥੇ ਸਾਰੇ ਫਗਵਾੜਾ ਵਾਸੀਆਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਇਹੋ ਜਿਹੇ ਬੰਦਿਆਂ ਦੇ ਜਿਹੜੇ ਕਿ ਬੰਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੈਗੇ ਨੇ, ਉਹਨਾਂ ਦਾ ਧਿਆਨ ਵਿੱਚ ਰੱਖ ਕੇ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਹੈਗਾ ਮੂੰਹ ਨਹੀਂ ਲਗਾਉਣਾ ਚਾਹੀਦਾ। ਔਰ ਵੈਸੇ ਵੀ ਦੇਖੀਏ ਤਾਂ ਫਗਵਾੜੇ ਵਿੱਚ ਨਹੀਂ ਛੱਡ ਕੇ ਪੂਰੇ ਪੰਜਾਬ ਵਿੱਚ ਜਿਹੜਾ ਹੈਗਾ ਇਹਨਾਂ ਦਾ ਜਿਹੜਾ ਹੈਗਾ ਇਹ ਝੂਠ ਦਾ ਜਿਹੜਾ ਪਰਦਾ ਹੈਗਾ ਫਾਸ਼ ਹੋ ਚੁੱਕਿਆ ਹੈਗਾ। ਆਉਣ ਵਾਲੇ ਸਮੇਂ ਵਿੱਚ ਲੋਕ ਇਹਨਾਂ ਨੂੰ ਜਿਹੜਾ ਹੈਗਾ ਮੂੰਹ ਨਾ ਲਗਾ ਕੇ ਜਿਹੜਾ ਹੈਗਾ ਇਹਨਾਂ ਨੂੰ ਜਿਹੜੀ ਅਸਲੀ ਜਗ੍ਹਾ ਦਿਖਾਉਣਗੇ। ਧੰਨਵਾਦ, ਜੈ ਹਿੰਦ।
ਸਰਕਾਰੀ ਐਲੀਮੈਂਟਰੀ ਸਕੂਲ ਨੰਗਲ ਖੇੜਾ ਰੋਡ ਚਾਚੋਕੀ ਫੀਡਰ ਖੜ੍ਹੇ ਹਾਂ। ਇਸ ਸਕੂਲ ਬਾਰੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਸ ਸਕੂਲ ਦੀ ਜਿੰਨੀ ਵੀ ਇਮਾਰਤ ਬਣੀ ਹੈ, ਪਿਛਲੇ 30-40 ਸਾਲਾਂ ਚੋਂ ਸਾਡੇ ਪਿੰਡ ਵਾਸੀ, ਸਾਡੇ ਬਜ਼ੁਰਗਾਂ ਦੀ ਮਿਹਨਤ ਨਾਲ ਬਣੀ ਹੈ। ਇਹਦੀ ਕੰਸਟਰਕਸ਼ਨ ਇਕੱਠੀ ਇੱਕ ਟਾਈਮ ਨਹੀਂ ਹੋਈ, ਬਹੁਤ ਥੋੜ੍ਹਾ ਥੋੜ੍ਹਾ ਕਰਕੇ ਇਹਨੂੰ ਇੱਥੇ ਤੇ ਪਹੁੰਚਾਇਆ ਗਿਆ ਹੈ। ਪਹਿਲਾਂ ਇਸ ਸਕੂਲ ਦੇ ਸਿਰਫ ਚਾਰ ਕਮਰੇ ਸੀ। ਹੌਲੀ ਹੌਲੀ ਸਾਰਾ ਗਰਾਊਂਡ ਫਲੋਰ ਕੰਪਲੀਟ ਕਰਕੇ ਜਿਹੜਾ ਫਸਟ ਫਲੋਰ ਆ, ਉਹ 100% ਪਿੰਡ ਵਾਸੀਆਂ ਦੇ ਸਹਿਯੋਗ ਤੇ NRI ਵੀਰਾਂ ਦੇ ਸਹਿਯੋਗ ਨਾਲ ਬਣਿਆ ਹੈ। ਹੁਣ ਬੜੀ ਹੈਰਾਨਗੀ ਦੀ ਗੱਲ ਹੈ, ਕੰਮ ਤਾਂ ਕੋਈ ਕੰਸਟਰਕਸ਼ਨ ਦਾ ਨਵਾਂ ਹੋਣ ਵਾਲਾ ਨਹੀਂ ਹੈ, ਪਰ ਪੰਜਾਬ ਸਰਕਾਰ ਇੱਥੇ ਹੋਏ ਕੰਮ ਦਾ ਇਹ ਉਦਘਾਟਨ ਕਰਦੀ ਹੈ। ਇਹ ਜਿਹੜੇ ਬਾਥਰੂਮਾਂ ਦੇ ਟਾਈਲਾਂ ਦਾ ਉਦਘਾਟਨ ਕੀਤਾ ਗਿਆ ਹੈ, ਇਹ ਬਾਥਰੂਮ ਤਕਰੀਬਨ 5-6 ਸਾਲ ਪਹਿਲਾਂ ਦੇ ਬਣੇ ਹੋਏ ਹਨ। ਸਿਰਫ ਇਹਦੇ ਹੁਣ ਮੋਡੀਫਿਕੇਸ਼ਨ ਕੀਤੀ ਗਈ ਹੈ, ਟਾਈਲਾਂ ਵਗੈਰਾ ਲਾਈਆਂ ਗਈਆਂ ਹਨ। ਤੇ ਪਿੰਡ ਵਾਸੀ ਵੀ ਖੁਦ ਹੈਰਾਨ ਹੈਗੇ ਆ। ਸਰਕਾਰੀ ਜਿਹੜੇ MP ਸਾਹਿਬ ਜਾਂ ਹੋਰ ਇੱਥੇ ਆ ਕੇ ਆਪਣਾ ਪੱਥਰ ਲਗਾ ਕੇ ਲੋਕਾਂ ਨੂੰ ਦਿਖਾਉਂਦੇ ਹਨ, ਜਦ ਕਿ ਲੋਕ ਭਲੀ ਭਾਂਤੀ ਜਾਣੂ ਆ ਕਿ ਇੱਥੇ ਇਹਨੂੰ ਕੁਛ ਨਹੀਂ ਕੀਤਾ। ਤੇ ਮੈਂ ਤਾਂ ਸਮੂਹ ਇਲਾਕਾ ਨਿਵਾਸੀਆਂ ਨੂੰ ਇਹੀ ਦੱਸਣਾ ਚਾਹੁੰਦਾ ਹਾਂ ਕਿ ਜੋ ਕੁਛ ਇਹ ਆਪ ਸਰਕਾਰ ਕਰ ਰਹੀ ਹੈ, ਇਹਨਾਂ ਤੋਂ ਆਪਾਂ ਨੂੰ ਖਬਰਦਾਰ ਹੋਣਾ ਚਾਹੀਦਾ ਤੇ ਇੱਦਾਂ ਦੇ ਝੂਠੇ ਜਿਹੜੇ ਬੋਰਡ ਲਾਉਂਦੇ ਆ ਜਾਂ ਹੋਰ ਆ, ਇਹਨਾਂ ਦਾ ਵਿਰੋਧ ਕਰਨਾ ਚਾਹੀਦਾ। ਧੰਨਵਾਦ।